ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਭਿੰਡਰ ਕਲਾਂ, ਜ਼ਿਲ੍ਹਾ ਪੈਂਦਾ ਇਹਨੂੰ ਮੋਗਾ, ਤਹਿਸੀਲ ਪੈਂਦੀ ਇਹਨੂੰ ਧਰਮਕੋਟ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪੰਜ ਛੇ ਜਾਨਵਰ ਵਿਖਾਉਣੇ ਆ, ਤਿੰਨ ਚਾਰ ਮੱਝਾਂ ਤੇ ਦੋ ਤਿੰਨ ਨਗ ਹੈਗੇ ਆ ਗਾਵਾਂ ਦੇ। ਮੱਝਾਂ ਆਹ ਤੁਸੀਂ ਵੇਖ ਰਹੇ ਆ, ਗਾਂ ਇੱਕ ਉਹ ਖੜੀ ਆ, ਇੱਕ ਇੱਧਰ ਬਾਹਰ ਮੱਝ ਖੜੀ ਆ, ਇੱਕ ਇੱਧਰੋਂ ਗਾਂ ਹੋਰ ਸੰਗਲ ਜਿਹੀ ਵਾਲੀ ਖਿੱਚੀ ਆਉਂਦਾ। ਇਹ ਸਾਰਾ ਮਾਲ ਹੀ ਸੇਲ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਨਾਂ ਦੱਸ ਦੇ,
ਨਾਮ ਲਖਵੀਰ ਸਿੰਘ ਜੀ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਧਰਮਕੋਟ।
ਫੋਨ ਨੰਬਰ।
ਅਠੱਤਰ ਇੱਕ ਪੰਤਾਲੀ ਸੈਂਤੀ ਛੇ ਸੌ ਗਿਆਰਾਂ, ਸਤਾਨਵੇਂ ਅੱਠ ਸੌ ਗਿਆਰਾਂ ਸਤਵੰਜਾ ਪੰਜ ਸੌ ਪੈਂਹਠ।
ਇੱਥੋਂ ਹੀ ਚੱਲ ਪੋ।
ਇਹ ਜੀ ਦੂਜੇ ਸੂਏ ਵਹਿੜ ਆ ਜੀ, ਅੱਜ ਜਾਣੀ ਕਿ ਪੰਦਰਾਂ ਸੋਲਾਂ ਦਿਨ ਦਾ ਸੂਆ ਜੀ, ਮਗਰ ਵੱਛੀ ਆ ਜੀ, ਗਿਆਰਾਂ ਕਿਲੋ ਖੁੱਲ੍ਹਾ ਜੀ।
ਹੂੰ ਜਿਹੜਾ ਚੋ ਲੈਣਾ। ਦੋਸਤੋ, ਮਗਰ ਵੱਛੀ ਆ, ਪੰਦਰਾਂ ਸੋਲਾਂ ਦਿਨਾਂ ਦੀ ਸੂਈ ਆ, ਗਿਆਰਾਂ ਕਿਲੋ ਬਾਈ ਕਹਿੰਦਾ ਖੁੱਲਾ ਦੁੱਧ ਤਿਆਰ ਹੈ। ਚੋ ਕੇ ਤੁਸੀਂ ਵੇਖਣੀ ਆ, ਭਾਵੇਂ ਦੋ ਟਾਈਮ ਚੋਲੋ, ਭਾਵੇਂ ਚਾਰ ਟਾਈਮ ਚੋਲੋ, ਤੇ ਭਾਵੇਂ ਧਾਰਾ ਮਾਰ ਕੇ ਲੈ ਜਾਓ, ਤੇ ਭਾਵੇਂ ਘਰੇ ਬੈਠੇ ਮੰਗਾ ਲਓ, ਤੁਹਾਡੀ ਮਰਜ਼ੀ ਆ। ਬਾਈ ਕਹਿੰਦਾ ਮੇਰੇ ਵੱਲੋਂ ਭਾਵੇਂ ਚਾਰ ਟਾਈਮ ਚੋਲੋ, ਗਿਆਰਾਂ ਕਿਲੋ ਖੁੱਲਾ ਦੁੱਧ ਤਿਆਰ ਹੈ। ਦੁੱਧ ਵੀ ਹੋਊ ਮੱਝਾਂ ਵਰਗਾ, ਫੈਟ ਫੂਡ ਵਧੀਆ ਆਊਗੀ, ਸੀਲ ਸਾਊ ਆ।
ਇਹਦਾ ਅੱਜ ਹਜੇ ਨਾ ਆਈ ਕਰਕੇ ਆ।
ਠੀਕ ਹੈ, ਥਣ ਸੋਹਣੇ ਆ, ਗੁਲਾਬੀ ਹੱਥ ਦੀ ਚਵਾਈ। ਕਿੰਨੇ ਦੀ ਬਾਈ?
ਇਹਦਾ ਮੁੱਲ ਚਾਲੀ ਹਜ਼ਾਰ ਜੀ।
ਚਾਲੀ ਹਜ਼ਾਰ ਦੀ ਦੇ ਦੇਣੀ ਹੈ। ਮਗਰ ਵੀ ਵੱਛੀ ਆ, ਗਿਆਰਾਂ ਕਿਲੋ ਤਿਆਰ।
ਪੰਜਾਬ ਵਾਲੀ ਜਰਸੀ ਆ ਜੀ। ਬਾਕੀ
ਹਾਂ, ਵੱਡੇ ਕੱਦ ਵਾਲੀ ਜਰਸੀ ਆ, ਕੋਈ ਛੋਟੀ ਜੀ ਨਹੀਂ। ਦੋ ਨੰਬਰ ਤੇ ਆ ਜਾ।
ਇਹ ਜੀ ਤੀਜੇ ਸੂਏ ਸੂਣ ਵਾਲੀ ਆ, ਬਸ ਤਿਆਰੀਆਂ 'ਚ ਹੀ ਆ ਜੀ।
ਠੀਕ ਹੈ,
ਇਹ ਆਪਾਂ ਦੇ ਦਾਂਗੇ ਸੱਤਰ ਦੀ ਜੀ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਤਾਂ ਹੀ ਜਿਵੇਂ ਥੱਲਿਓਂ ਉਸ ਹਿਸਾਬ ਨਾਲ ਚਾਹੀਦਾ ਚੌਦਾਂ ਪੰਦਰਾਂ ਕਿਲੋ ਹੀ ਚਵਾਉਣਾ, ਪਰ ਬਾਰਾਂ ਕਿਲੋ ਮੰਨ ਕੇ ਭਾਵੇਂ ਅਗਲਾ ਸੱਤਰ ਸੱਤਰ ਨਹੀਂ ਸੱਤਰ ਹੀ ਕੀਤਾ ਵਾ।
ਸਤੱਤਰ ਹਜ਼ਾਰ, ਸਤੱਤਰ ਹਜ਼ਾਰ ਦੀ ਦੇ ਦੇਣੀ ਆ। ਦੁੱਧ ਬਾਈ ਕਹਿੰਦਾ ਬਾਰਾਂ ਕਿਲੋ ਮੰਨ ਕੇ ਸੌਦਾ ਕਰ ਲਿਓ, ਤਿਆਰ ਹੀ ਆ ਸੂਣ ਨੂੰ। ਰਾਤ ਨੂੰ ਸੂਪੇ, ਦੋਵਾਂ ਘੰਟਿਆਂ ਨੂੰ ਸੂਪੇ ਫੋਨ ਲਾ ਕੇ ਅਗਲਾ ਪੁੱਛ ਲੇ ਕਿ ਬਾਈ ਸੂਪ ਹੀ ਕਿ ਹਜੇ ਗੱਭਣ ਹੀ ਆ।
ਉਹ ਤਿਲਕਣ ਦੀ ਗੱਲ ਨਹੀਂ, ਪੈਰ ਤਿਲਕ ਗਿਆ ਜੀ ਇਹਦਾ।
ਠੀਕ ਆ,
ਉਦਾਂ ਜਮਾਂ ਓਕੇ ਆ, ਕੋਈ ਡਰਨ ਵਾਲੀ ਗੱਲ ਨਹੀਂ।
ਠੀਕ ਆ।
ਹਾਂਜੀ,
ਮੋਟੇ ਮੋਟੇ ਥਾਣ ਆ। ਸਤੱਤਰ ਹਜ਼ਾਰ, ਸੱਤਰ ਤੇ ਸੱਤ, ਸਤੱਤਰ ਦੀ ਦੇ ਦੇਣੀ ਆ। ਤਿਆਰ ਮੱਝ ਆ ਜਮਾਂ, ਜਿਹਦੇ ਪਸੰਦ ਆਉਂਦੀ ਆ ਅਗਲਾ ਪਾਸ ਕਰਕੇ ਲੈ ਜੇ, ਨਹੀਂ ਸਵਾ ਕੇ ਦੇ ਦੂ ਬਾਈ। ਤਿੰਨ ਨੰਬਰ ਤੇ ਆ ਜਾ।
ਇਹ ਜੀ ਦੂਜੇ ਸੂਏ ਆ ਜੀ ਸਾਹੀਵਾਲ ਕ੍ਰਾਸ ਵੈੜ।
ਹੂੰ
ਇਹ ਥੱਲੇ ਦਸ ਕਿਲੋ ਬੋਲਾ ਆਈ ਆ ਜੀ ਹਜੇ।
ਹੂੰ
ਅੱਜ ਨੂੰ ਯਾਨੀ ਕਿ ਚੌਥੇ ਤੋਂ ਪੰਜਵਾਂ ਦਿਨ ਹੋ ਗਏ। ਬੱਚਾ ਜੀ ਬਾਹਰ ਪੌੜੀਆਂ ਨਾਲ ਬੰਨਿਆ ਹੋਇਆ ਬਾਹਰਲੀ ਸਾਈਡ।
ਬਾਹਰਲੀ ਸਾਈਡ, ਠੀਕ ਆ।
ਹਾਂਜੀ,
ਕਿੰਨਾ ਕੁ ਪਿਆ ਜੂ?
ਮੰਨ ਕੇ ਦੋ ਤਿੰਨ ਕਿਲੋ ਦਾ ਦੁੱਧ ਹੋਰ ਵਧੂਗੀ।
ਦਸ ਕਿਲੋ ਦਾ
ਹਾਂਜੀ, ਹੁਣ ਦਸ ਕਿਲੋ ਆ ਜੀ। ਇਹ ਬਹਿਣੀ ਦੇ ਮਗਰਲੇ ਥਣੋਂ ਤਿਲ ਆ ਜੀ, ਹੁਣ ਧਾਰਾਂ ਆਉਂਦੀਆਂ ਵਾ।
ਬਹਿਣੀ ਵਾਲੇ ਮਗਰਲੇ ਥਾਂ ਤੋਂ ਤਿਲ ਹੈ, ਦਸ ਕਿਲੋ ਬੌਲਾ ਤਿਆਰ ਆ, ਦੋ ਤਿੰਨ ਕਿਲੋ ਦੁੱਧ ਬਾਈ ਕਹਿੰਦਾ ਹੋਰ ਵੱਧ ਜੂਗੀ। ਕੱਦ ਵੱਡਾ ਹੀ ਆ। ਆ ਜਿਹੜਾ ਬਹਿਣੀ ਵਾਲਾ ਮਗਰਲਾ ਥਾਣ ਆ, ਇਹਦੇ 'ਚ ਕੁਛ ਧਾਰਾਂ ਹੀ ਆਉਂਦੀਆਂ ਬਾਈ ਕਹਿੰਦਾ।
ਇਹ ਤੋਂ ਧਾਰਾਂ ਸਭ ਆਉਂਦੀਆਂ।
ਦਸ ਕਿਲੋ ਬੌਲੀ ਹੋਊ।
ਪਹਿਲਾਂ ਜਮਾਂ ਸਹੀ ਸੀਗਾ ਜੀ, ਚੋਣ ਲਈ ਅਗਲੇ ਨੇ ਦਬਾਇਆ ਜੀ ਇਹ।
ਠੀਕ ਹੈ।
ਐਰ ਕੀ ਦਬਿਆ ਨਹੀਂ, ਉਦਾਂ ਚੱਲਦਾ ਜੀ।
ਆ ਬੱਚਾ ਦਾ ਦਿਖਾ ਦਿਓ
ਬਾਕੀ ਠੰਡੀ ਸੀ ਪੂਰੀ, ਜਿਵੇਂ ਮਰਜ਼ੀ ਕੋਈ ਐ ਨਿਆਣਾ ਪਾ ਕੇ ਬਹਿ।
ਭਲਾ, ਬਣ ਚੜਨੇ ਛਡਵਾਈ ਨਿਆਣਾ।
ਕਿੰਨੇ ਦੀ?
ਇਹ ਆਪਾਂ ਦੇ ਦਾਂਗੇ ਤੀਹ ਦੀ ਜੀ।
ਤੀਹ ਹਜ਼ਾਰ ਦੀ। ਦਸ ਕਿਲੋ ਬੌਲਾ, ਦੋ ਤਿੰਨ ਕਿਲੋ ਦੁੱਧ ਹੋਰ ਬਾਜੂ, ਤੀਹ ਹਜ਼ਾਰ ਦੀ। ਚਾਰਾਂ ਦਿਨਾਂ ਦੀ ਸੂਈ ਆ, ਮਗਰ ਇਹਦੇ ਵੱਛਾ। ਜਿਹਨੇ ਥੋੜੇ ਪੈਸੇ ਲਾਉਣੇ ਆ ਉਹਨੂੰ ਤਿੰਨ ਥਣੀ ਕੀ ਕਹਿੰਦੀ ਆ, ਜਿਹਦੇ ਕੋਲੇ ਵੱਧ ਆ ਉਹ ਚਾਰ ਲਾ ਲੇ, ਫਿਰ ਆਊਗੀ ਦਸ ਪੰਦਰਾਂ ਹਜ਼ਾਰ ਮਹਿੰਗੀ। ਤੇ ਜਿਹਨੇ ਥੋੜੇ ਲਾਉਣੇ ਆ ਦੁੱਧ ਤੇਰਾਂ ਚੌਦਾਂ ਬਾਈ ਕਹਿੰਦਾ ਪਿਆ ਜੂ, ਦਸ ਕਿਲੋ ਬੌਲਾ ਤਿਆਰ ਆ, ਤੀਹ ਹਜ਼ਾਰ ਦੀ। ਅੱਗੇ ਆ ਜਾ ਬਾਈ ਚਾਰ ਨੰਬਰ।
ਇਹ ਜੀ ਦੂਜੇ ਸੂਏ ਝੋਟੀ ਆ ਜੀ, ਇਹ ਤੜਕੇ ਸੂਈ ਆ ਜੀ ਚਾਰ ਵਜੇ, ਕੱਟਾ ਦਿੱਤਾ ਜੀ ਇਹਨੇ।
ਹੂੰ ਮਗਰ ਕੱਟਾ ਕਟੜਾ, ਕਿੰਨਾ ਕੁ ਪਿਆ ਜੂ?
ਬੱਚੇ ਨੂੰ ਕਿਹਾ ਗਿਆ ਨਹੀਂ ਜੀ, ਹਜੇ ਤਾਂ ਢਾਈ ਕਿਲੋ ਬੋਲਾ ਕੱਢਿਆ ਜੀ, ਪਹਿਲੀ ਚਵਾਈ ਹੋਈ
ਠੀਕ,
ਦੇ ਵੀ ਦਊ ਦਸ ਗਿਆਰਾਂ ਕਿਲੋ ਦਾ।
ਆ ਜੀ, ਦਸ ਗਿਆਰਾਂ ਕਿਲੋ ਖੁੱਲਾ ਚਵਾ ਦੂ।
ਦਸ ਗਿਆਰਾਂ ਕਿਲੋ ਦੁੱਧ ਪਿਆ ਜੂ। ਤਾਜੀ ਸੂਈ ਝੋਟੀ, ਬੱਚੇ ਨੂੰ ਪਿਆ ਕੇ ਢਾਈ ਕਿਲੋ ਬੌਲਾ ਕੱਢਿਆ, ਖਾਲੀ ਨਹੀਂ ਕੀਤੀ ਕਿਉਂਕਿ ਪਹਿਲੀ ਚਵਾਈ ਕਰਕੇ।
ਬਾਕੀ ਕੱਦ ਬਹਿਣ ਵਾਲੀ ਆ।
ਹਾਂ,
ਚਵਾਈ ਚਵਾ ਬਸਮਾ ਦੀ ਇੱਕ ਨੰਬਰ।
ਚਵਾ ਪਸਮਾ ਦੀ ਇੱਕ ਨੰਬਰ ਆ, ਸੁਨੱਖੀ ਝੋਟੀ ਆ, ਛੋਟੀ ਸਿੰਗੀ ਨਾਲ ਦੀ ਮੁੜੀ ਹੋਈ ਆ, ਮਗਰ ਇਹਦੇ ਕੱਟਾ ਮੇਲ ਕਾਫ ਕਟੜਾ। ਦਸ ਕਿਲੋ ਨਹੀਂ ਬਾਰਾਂ ਕਿਲੋ ਬਾਈ ਕਹਿੰਦਾ ਦੁੱਧ ਪਿਆ ਜੂ, ਇਹਦੇ ਥੱਲੇ ਦਸ ਕਿਲੋ ਬੌਲਾ, ਗਿਆਰਾਂ ਬਾਰਾਂ ਦਾ ਬਾਈ ਕਹਿੰਦਾ ਖੁੱਲਾ ਪਿਆ ਜੂ, ਆਹ ਤੇਰਾਂ ਚੌਦਾਂ ਪਿਆ ਜੂ। ਇਹ ਤੀਹ ਹਜ਼ਾਰ ਦੀ। ਆਹ ਕਿੰਨੇ ਦੀ ਝੋਟੀ ਸ਼ਰਮਾ?
ਇਹ ਦੇ ਦਾਂਗੇ ਸਤੱਤਰ ਹਜ਼ਾਰ ਦੀ ਜੀ।
ਇਹ ਵੀ ਸਤੱਤਰ ਹਜ਼ਾਰ ਦੀ ਜਾਇਜ਼ ਹੀ ਭਾ, ਤਾਜੀ ਸੂਈ ਝੋਟੀ, ਸੁਨੱਖੀ ਆ, ਕੋਈ ਵੱਡੇ ਸੂਇਆਂ 'ਚ ਨਹੀਂ, ਛੋਟੀ ਸਿੰਗੀ ਜਮਾਂ ਨਾਲ ਦੀ ਮੁੜੀ ਹੋਈ ਆ, ਸਤੱਤਰ ਹਜ਼ਾਰ ਦੀ ਦੇ ਦੇਣੀ ਝੋਟੀ, ਤਾਜੀ ਸੂਈ ਆ, ਮਗਰੇ ਦੇ ਕੱਟਾ ਕਟੜਾ। ਅੱਗੇ ਸ਼ਰਮਾ ਜੀ।
ਇਹ ਜੀ ਦੂਜੇ ਸੂਏ ਆ ਜੀ, ਇਹ ਸੂਈ ਆ ਜੀ ਤੜਕੇ ਨੌ ਵਜੇ ਜੀ ਅੱਜ।
ਹੂੰ ਇਹਦੇ ਮਗਰ ਕੱਟੀ ਆ ਉਹ ਬੈਠੀ, ਕਿੰਨਾ ਕੁ ਪਿਆ ਜੂ?
ਹਾਂਜੀ, ਇਹਨੇ ਕੱਟੀ ਦਿੱਤੀ ਹੈ ਜੀ। ਹਾਂਜੀ,
ਇਹਦਾ ਢਾਈ ਕਿਲੋ ਕੱਢਤਾ ਆਪਾਂ ਬੋਲਾ,
ਗਿਆਰਾਂ ਬਾਰਾਂ ਕਿਲੋ ਦੁੱਧ ਖੁੱਲਾ ਪਿਆ ਦੂਗੀ ਜੀ।
ਢਾਈ ਕਿਲੋ ਹਵਾਨੇ ਚ
ਦੇ ਦੂਗੀ ਬਾਰਾਂ ਤੇਰਾਂ, ਬਾਰਾਂ ਤੇਰਾਂ ਖੁੱਲਾ ਦੇ ਦੂਗੀ।
ਬਾਰਾਂ ਤੇਰਾਂ ਬਾਰਾਂ ਤੇਰਾਂ ਬਾਈ ਕਹਿੰਦਾ ਖੁੱਲਾ ਪਿਆ ਜੂ, ਢਾਈ ਕਿਲੋ ਬੌਲਾ ਇਹਦੇ ਲੇਵੇ ਚੋਂ ਵੀ ਕੱਢਿਆ ਵਾ, ਕੁਛ ਬੌਲਾ ਬੱਚੇ ਨੂੰ ਪਿਆਇਆ, ਖਾਲੀ ਇਹ ਵੀ ਨਹੀਂ ਕੀਤੀ ਕਿਉਂਕਿ ਪਹਿਲੀ ਚਵਾਈ ਕਰਕੇ। ਬਾਰਾਂ ਤੇਰਾਂ ਬਾਰਾਂ ਤੇਰਾਂ ਬਾਈ ਕਹਿੰਦਾ ਇਨ।
ਅਜੇ ਤਾਂ ਉਹਨਾਂ ਪੁੜੇ ਬੜੇ ਚੱਕਣੀਆਂ, ਦੁੱਧ ਤਾਂ ਦੇ ਦੇਣੀ ਖੁੱਲਾ ਖੁੱਲਾ।
ਹਾਂ
ਇਹ ਤਾਂ ਮੰਨ ਕੇ ਚੱਲੋ ਵੀ ਡੇਢ ਵਜੇ ਚੋਇਆ ਵਾ ਆਪਾਂ, ਤੇ ਟਾਈਮ ਦੇਖ ਲਓ ਵੀ ਉਸ ਹਿਸਾਬ ਨਾਲ ਵੇਖ ਲਓ ਵੀ ਚੋਇਆ ਹੋਇਆ ਲੇਵਾ ਇਹ।
ਠੀਕ ਆ।
ਸਾਢੇ ਚਾਰ ਹੋ ਗਏ ਜੀ।
ਹਾਂ, ਸਾਢੇ ਚਾਰ, ਚਾਰ ਚੌਵੀ ਦੇ ਵੀਡੀਓ ਬਣਾ ਰਹੇ ਆ।
ਹਾਂਜੀ,
ਤਿੰਨ ਘੰਟੇ ਹੋ ਗਏ ਕੱਢ।
ਕਿੰਨੇ ਦੀ?
ਇਹਦਾ ਮੁੱਲ ਬਿਆਸੀ ਹਜ਼ਾਰ ਜੀ।
ਇਹਦਾ ਮੁੱਲ ਬਿਆਸੀ ਹਜ਼ਾਰ। ਤਿੰਨ ਕੁ ਘੰਟੇ ਹੋਏ ਆ ਚਵਾਈ ਕੀਤੀ ਨੂੰ, ਢਾਈ ਕਿਲੋ ਬੌਲਾ ਚੋਇਆ ਵਾ, ਕੁਛ ਬੌਲਾ ਬੱਚੇ ਨੂੰ ਪਿਆਇਆ। ਬਾਰਾਂ ਤੇਰਾਂ ਬਾਰਾਂ ਤੇਰਾਂ ਬਾਈ ਕਹਿੰਦਾ ਦੁੱਧ ਪਿਆ ਜੂ। ਅੱਸੀ ਤੇ ਦੋ ਬਿਆਸੀ ਹਜ਼ਾਰ ਦੀ। ਤਾਜੀ ਸੂਈ ਕਰਕੇ ਨਵਾਈ ਜੀ ਨਹੀਂ, ਮੋਟੇ ਮੋਟੇ ਥਾਣ ਆ, ਮੁੱਲ ਜਾਇਜ਼ ਯਾਰ ਸ਼ਰਮੇ ਉਹਨਾਂ ਦੇ। ਆ ਬਿਆਸੀ ਦੀ ਤਾਜੀ ਸੂਈ ਮਗਰ ਕੱਟੀ, ਆ ਸਤੱਤਰ ਹਜ਼ਾਰ ਦੀ ਝੋਟੀ ਤਾਜੀ ਸੂਈ, ਬਾਰਾਂ ਕਿਲੋ ਦੇ ਆਸ-ਪਾਸ ਇਹ ਦੁੱਧ ਪਿਆ ਜੂ, ਮਗਰ ਕੱਟਾ।
ਇਹਦੇ ਥੱਲੇ ਦਸ ਕਿਲੋ ਬੌਲਾ, ਚਾਰਾਂ ਦਿਨਾਂ ਦੀ ਸੂਈ, ਤੇਰਾਂ ਚੌਦਾਂ ਕਿਲੋ ਦੁੱਧ ਪਿਆ ਜੂ, ਤੀਹ ਹਜ਼ਾਰ ਦੀ ਆ ਤਿਆਰ ਮੱਝ ਗੱਭਣ, ਬਿੰਦ ਨੂੰ ਸੂਪੇ ਰਾਤ ਨੂੰ ਸੂਪ, ਇਹ ਵੀ ਸਤੱਤਰ ਹਜ਼ਾਰ ਦੀ।
ਬਾਕੀ ਇਹ ਵਾਟ ਦੀਆਂ ਭਣੀਆਂ, ਹੁਣ ਮਾਲ ਹਰਿਆਣੇ ਚੋਂ ਹੀ ਆਉਂਦਾ ਹੁਣ ਫੇਰ।
ਠੀਕ ਹੈ,
ਹਾਂਜੀ, ਉਧਰਲਾ ਹੀ ਇਹ, ਹਰਿਆਣੇ ਦਾ ਹੀ ਹੈ ਜੀ ਇਹ।
ਠੀਕ ਹੈ।
ਹੁਣ ਇਹ ਵਾਟ ਦੀਆਂ ਭਣੀਆਂ, ਹੁਣ ਉਧਰੋਂ ਹੀ ਕਰਤਾ ਸ਼ੁਰੂ।
ਹਾਂਜੀ, ਉੱਥੇ ਹੀ ਲੈ ਕੇ ਆਂਦੇ ਨੇ।
ਬਾਈ ਕਹਿੰਦਾ ਉਧਰੋਂ ਕੰਮ ਕਰਤਾ ਸ਼ੁਰੂ, ਹੁਣ ਉਧਰੋਂ ਜਾਨਵਰ ਆਉਂਦੇ ਸਾਰੇ। ਵਾਟ ਦੀਆਂ ਬੰਨੀਆਂ ਕਿਉਂਕਿ ਲੰਮੀ ਵਾਟ ਬਣ ਜਾਂਦੀ ਆ।
ਸਾਢੇ ਸੱਤ ਘੰਟੇ ਦਾ ਸਫ਼ਰ।
ਸਾਢੇ ਸੱਤ ਘੰਟਿਆਂ ਦਾ ਬਾਈ ਕਹਿੰਦਾ ਸਫ਼ਰ, ਆਉਂਦੀਆਂ ਸੂਪੀਆਂ। ਇਹਦੇ ਥੱਲੇ ਦਸ ਕਿਲੋ ਆ,
ਗਿਆਰਾਂ ਕਿਲੋ ਦੁੱਧ ਹੈ ਜੀ।
ਗਿਆਰਾਂ ਕਿਲੋ ਖੁੱਲਾ ਚੋ ਕੇ ਲਿਜਾਓ।
ਬਾਰਾਂ ਕਿਲੋ ਚੋਕ ਲਿਆ ਆਪਣਾ, ਕਿਲੋ ਘੱਟ ਹੀ ਕਰ।
ਬਾਈ ਕਹਿੰਦਾ ਬਾਰਾਂ ਕਿਲੋ ਆ, ਆਪਾਂ ਗਿਆਰਾਂ ਹੀ ਕਹਿੰਦੇ ਆ। ਇਹ ਦੇ ਦੇਣੀ ਆ
ਚਾਲੀ ਹਜ਼ਾਰ।
ਚਾਲੀ ਹਜ਼ਾਰ ਦੀ। ਮਗਰ ਇਹਦੇ ਕੱਟੀ ਆ, ਆ ਕੱਟੀ ਨਹੀਂ ਵੱਛੀ ਆ, ਕੱਟੀ ਉਹਦੇ ਮਗਰ ਆ।
ਵੱਛੀ ਆ।
ਅੱਜ ਦੀ ਵੀਡੀਓ ਦੇ ਵਿੱਚ ਇਹ ਤਿੰਨ ਮੱਝਾਂ ਦੋ ਵਹਿੜਾਂ ਬਿਲਕੁਲ ਜਾਇਜ਼ ਭਾਅ। ਜ਼ਿਆਦਾ ਮਾਲ ਸੂਇਆ ਸਵਾਇਆ, ਜ਼ਿਆਦਾ ਕੀ ਇੱਕ ਹੀ ਆ ਵੀ ਸੂਣ ਵਾਲੀ ਆ, ਹੋਰ ਘੰਟੇ ਨੂੰ ਸੂਪੂ, ਰਾਤ ਨੂੰ ਸੂਪੂ, ਦੂਜੇ ਸਾਰੇ ਸੂਏ ਸਵਾਏ ਆ। ਫੋਨ ਨੰਬਰ ਸਕਰੀਨ ਤੇ, ਬਿਲਕੁਲ ਸਸਤੇ ਮੁੱਲ। ਸਤਿ ਸ਼੍ਰੀ ਅਕਾਲ।